ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ, ਸਫਾਈਆਂ ਕਰਦੇ ਹਾਂ ਆਪਾਂ। ਅੱਜ ਵੀਹ ਦਿਨਾਂ ਤੋਂ ਸੰਭਰਾਂਗੇ ਇੱਧਰਲਾ ਵਿਹੜਾ, ਕਿਉਂਕਿ ਸੰਭਰਨ ਨੂੰ ਜਗ੍ਹਾ ਹੀ ਨਹੀਂ ਸੀ। ਕਿਤੇ ਇੱਟਾਂ ਸੀ, ਕਿਤੇ ਕੁਛ ਪਿਆ ਸੀ, ਕਿਤੇ ਕੁਛ ਪਿਆ ਸੀ। ਕੱਲ੍ਹ ਆਪਣਾ ਸਾਰਾ ਸਾਫ ਸਫਾਈਆ ਹੋ ਗਿਆ, ਕੱਚਾ ਵਿਹੜਾ ਕੱਲਾ ਸੰਭਰਨ ਵਾਲਾ ਰਹਿ ਗਿਆ। ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਕੱਲ੍ਹ ਇੰਨੀ ਵਧੀਆ ਸਫਾਈ ਹੋ ਗਈ ਹੈ ਤੇ ਬਸ ਕੱਲਾ ਮਾਂਜਾ ਮਾਰਨ ਵਾਲਾ ਰਹਿ ਗਿਆ। ਕੂੜਾ ਵਾੜਾ ਜਿਹਾ ਜਿਹੜਾ ਉਹ ਹੁਣ ਆਪਾਂ ਢੇਰੀਆਂ ਲਾ ਲਾ ਕੇ ਹਨਾ ਸਾਰਾ ਰੂੜੀ ਤੇ ਮਾਰਾਂਗੇ। ਜਿਹੜਾ ਮਾੜਾ ਮੋਟਾ ਅੱਗ ਲਾਉਣ ਵਾਲਾ ਹੋਇਆ ਕਾਗਜ਼ ਪੱਤਰ, ਉਹਨੂੰ ਇਕੱਠਾ ਕਰਕੇ ਅੱਗ ਲਾ ਦੇਵਾਂਗੇ। ਤੇ ਬਾਕੀ ਭੈਣਾਂ ਵੀਰਾਂ ਦੇ ਕਮੈਂਟਾਂ ਨੇ ਵੀ ਗੱਡੀ ਵਾਲੇ ਨੂੰ ਸ਼ਟਰ, ਹਾਂਜੀ ਗੱਡੀ ਵਾਲੇ ਨੂੰ ਸ਼ਟਰ ਤਾਂ ਪਹਿਲਾਂ ਹੈਗਾ, ਗੱਡੀ ਵਾਲੇ ਨੂੰ ਵੀ ਸ਼ਟਰ ਲੱਗੂਗਾ, ਹਾਂ ਦੂਜੇ ਕਮਰੇ ਨੂੰ ਵੀ ਜੋੜੀ ਲੱਗੂ। ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਇੱਧਰੋਂ ਆ ਕੇ ਦਿਖਾਉਣੀ ਆ। ਇੱਧਰ ਅੱਜ ਮੈਂ ਸਾਰਾ ਵਿਹੜਾ ਸੰਭਰੂ, ਵੀਹ ਦਿਨ ਹੋ ਗਏ ਸੰਭਰਿਆ ਨਹੀਂ ਵਿਹੜਾ। ਹੋ ਤੱਕ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਆਹ ਗੰਦ ਪੀਲਾ ਇੰਨਾ ਕੁ ਰਹਿ ਗਿਆ, ਸਿੱਟਣ ਵਾਲਾ ਗਾ, ਸਰਦਾਰ ਜੀ ਰੇੜੇ 'ਚ ਪਾ ਕੇ ਸਿੱਟੇ ਆਉਣਗੇ। ਠੀਕ ਹੈ ਜੀ, ਆਪਣਾ ਸਾਰਾ ਤਕਰੀਬਨ ਕੰਮ ਨਿਬੜ ਗਿਆ। ਜੋੜੀਆਂ ਨੂੰ ਨਾਪ ਦੇਤਾ, ਸਾਟਰ ਦਾ ਨਾਪ ਲੈ ਕੇ ਉਹਦੀ ਲਾ ਜਾਣਗੇ। ਉਹ ਹਜੇ ਕੰਧਾਂ ਗਿੱਲੀਆਂ ਨੇ, ਤਾਂ ਕਰਕੇ ਆਪਾਂ ਸਾਟਰ ਵਾਲੇ ਭਾਈ ਸੱਦੇ ਨਹੀਂ ਹੈਗੇ। ਤੇ ਮੈਂ ਹੁਣ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਤੁਹਾਨੂੰ। ਹਜੇ ਕੂੜਾ ਬੜਾ ਪਿਆ ਤਾਂ ਬਹੁਤ। ਆਪਾਂ ਆ ਗਏ ਇੱਧਰ ਸੜਕ ਵਾਲੇ ਗੇਟ ਤੇ, ਜਿੱਧਰ ਦੀ ਆਪਣੀ ਤੂੜੀ ਰੇਹ ਸਪਰੇਅ ਲੰਘਦਾ ਗਾ। ਆਹ ਸੁਹਾਗਾ ਪਿਆ ਇੱਥੇ ਸਾਰਾ ਕੱਖ ਕੰਡਾ ਜਿਹਾ, ਬਸ ਇੱਥੇ ਸਫਾਈ ਰਹੇਗੀ। ਇਹ ਕੱਦੂ ਦੀ ਵੇਲ ਪਹਿਲਾਂ ਤਾਂ ਹਰੀ ਤੀ, ਪਤਾ ਨਹੀਂ ਕੀ ਚੂਹੇ ਨੇ ਟੁੱਕ ਤੀ, ਪਤਾ ਨਹੀਂ ਕੀ ਹੋ ਗਿਆ, ਹੁਣ ਪੰਜ ਸੱਤ ਦਿਨਾਂ 'ਚ ਹੀ ਸੁੱਕ ਗਈ। ਤੇ ਆਹ ਗੰਦ ਪੇਲਾ ਚੱਕ ਦੇਵਾਂਗੇ। ਦੇਖੋ ਇੱਧਰ ਸਾਰੀ ਸਫਾਈ ਹੋ ਗਈ। ਆਹ ਗਵਾਂਢੀਆਂ ਨੇ ਵਰਾਂਡਾ ਪਾਇਆ, ਉਹ ਵੀ ਆਪਣੇ ਨੇ ਟੀਪ ਪਲਾਸਟਰ ਕਰ ਗਈ। ਚਲੋ ਜਿਹੜੇ ਮੋਰੇ ਮੂਰੇ ਜਿਹੇ ਤੇ ਉਹ ਸਾਰੇ ਬੰਦ ਹੋ ਗਏ। ਦੇਖੋ ਹਾਂ ਸਾਰਾ ਸਫਾਈ ਹੋ ਜਾਊਗੀ। ਹੁਣ ਆਹ ਮੈਂ ਮਾਂਜਾ ਚੱਕ ਲਈ ਸੰਭਰ ਦੀਆਂ ਮਾਂਜੇ ਨਾਲ। ਤੇ ਆਹ ਲੱਕੜ ਦਾ ਸੱਕ ਸੁੱਕ ਜਾਂ ਬੋਰੀਆਂ ਨੇ, ਇਹਨਾਂ ਨੂੰ ਆਪਾਂ ਅੱਗ ਲਾ ਦੇਵਾਂਗੇ। ਜਿਹੜਾ ਬਾਲਣ ਮਚਾਉਣ ਵਾਲਾ ਮਚਾ ਲਵਾਂਗੇ। ਇੱਧਰ ਸਾਰੇ ਹੁਣ ਲਾਉਣੀ ਆ ਮੈਂ ਝਾੜੂ। ਇੱਧਰ ਚੀਕੂ ਵੀ ਮੱਝ ਜਿਹੜੀ ਆਪਾਂ ਵੇਚੀ ਉਹਨੇ ਤੋੜਤਾ ਸੀਗਾ, ਤੇ ਕੱਲ ਸਾਂਗ ਕੇ ਵਧੀਆ ਘਾੜ ਘੂੜ ਦਿੱਤਾ। ਇਹਦੀ ਜੜ ਚ ਉਹ ਸੀਗਾ ਪਾਲਕ ਲਾਇਆ ਹੋਇਆ, ਸਾਰਾ ਵੱਢ ਕੇ ਮੱਝ ਨੂੰ ਪਾ ਦਿੱਤਾ ਸਾਰੇ। ਆਹ ਰੋੜੀ ਮੈਂ ਕਹਿੰਦੀ ਸੀ ਉਦਣ ਵੀ ਵੀ ਸਿੱਟਿਆ ਉਹ, ਇਹ ਸਰਦਾਰ ਜੀ ਕਹਿੰਦੇ ਕੰਮ ਦੀ ਆ, ਕਦੇ ਨਿਉਂ ਚ ਕੁੱਟੀ ਜਾਂਦੀ ਆ ਹਨਾ, ਕੋਈ ਜ਼ਰੂਰਤ ਪੈ ਜਾਂਦੀ ਹੈ, ਇਹ ਤਾਂ ਨਹੀਂ ਰੱਖ ਕਰੀ ਹੈਗੀ। ਦੇਖੋ ਸਾਰੀ ਸਫਾਈ ਹੋ ਗਈ ਇੱਥੋਂ ਤੇ ਬਸ ਕੱਲਾ ਸੰਭਰਨ ਵਾਲਾ ਰਹਿ ਗਿਆ। ਆਹ ਬਾੜੀ ਚ ਮੇਥੇ ਮੁੱਥੇ ਹਜੇ ਵਧੀਆ ਖੜੇ ਨੇਗੇ, ਬਸ ਇਹ ਰਮਾਈ ਹੋਈ ਹੈ, ਜਿੱਦੇ ਬੱਤ ਆ ਗਈ ਇਹ ਚ ਵੀ ਆਪਾਂ ਗੁੱਡ ਕੇ ਗਰਮੀ ਵਾਲੀਆਂ ਸਬਜ਼ੀਆਂ ਲਾ ਦਾਂਗੇ। ਅੱਜ ਹੋ ਗਈ ਅਠਾਰਾਂ ਫਰਵਰੀ। ਤੇ ਹੁਣ ਇੱਥੋਂ ਤੱਕ ਸਾਰੇ ਕੂੜਾ ਬਾੜਾ ਹੀ ਪਿਆ, ਇਹ ਝਾੜੂ ਲਾਉਣੀ ਆਂਗੀ। ਝਾੜੂ ਲਾ ਕੇ ਇੱਧਰ ਵਧੀਆ ਜੰਮ ਗਿਆ, ਜੰਮਣ ਵਾਲੀ ਮਿੱਟੀ ਆ ਵਾਹਣ ਦੀ। ਉਧਰ ਆਪਾਂ ਝਾੜੂ ਲਾ ਦਿੱਤਾ ਪੱਕੇ ਥਾਵੇਂ, ਗੱਡੀ ਵਾਲੇ 'ਚ ਗੱਡੀ ਵੀ ਖੜਾ ਦਿੱਤੀ ਆ। ਤੇ ਆਹ ਕਮਰੇ 'ਚ ਹਜੇ ਕੁਛ ਵੀ ਨਹੀਂ ਧਰਿਆ, ਕਿਉਂਕਿ ਹੌਲੀ ਹੌਲੀ ਧਰ ਲਾਂਗੇ ਸਮਾਨ। ਹਜੇ ਆਏ ਆ ਵੀ ਕਿਤੇ ਜਾਣਾ ਪੈ ਜਾਣਾ, ਜਿੰਦਾ ਕੁੰਡਾ ਨਹੀਂ ਅੜਦਾ। ਹੁਣ ਤਾਂ ਮਹਾਰਾਜ ਦੇ ਜਿੰਦੇ ਕੁੰਡੇ ਨੇ, ਹਨਾ। ਤੇ ਮਹਾਰਾਜ ਪੱਕੇ ਜਿੰਦੇ ਲਾ ਰਹੇ ਹੋ ਜਾਂਦੇ ਹੁੰਦੇ ਆਂਗੇ। ਕਹਿੰਦੇ ਹੁੰਦੇ ਜਿੰਦੇ ਤਾਂ ਸਾਰਿਆਂ ਤੋਂ ਹੁੰਦੇ ਨੇ, ਚੋਰਾਂ ਤੋਂ ਨਹੀਂ ਹੁੰਦੇ, ਹਨਾ। ਤੇ ਲੋ ਜੀ, ਆਪਾਂ ਲਾਉਣੇ ਆਂਗੇ ਝਾੜੂ। ਝਾੜੂ ਲਾ ਕੇ ਤੇ ਆਪਣੀ ਵਧੀਆ ਸਫਾਈ ਹੋ ਜੂ। ਅੱਜ ਤਕਰੀਬਨ ਆਪਣਾ ਸਫਾਈਆਂ ਦਾ ਕੰਮ ਸਾਰਾ ਨਿਬੜ ਜੂਗਾ ਤੇ ਇਹਨੇ ਕੱਪੜੇ ਧੋਤੇ ਜਾਣਗੇ, ਗਲਾਫ ਗਲੂਫ ਰਹਿੰਦੇ ਰਜਾਈਆਂ ਗਦੈਲਿਆਂ ਦੇ, ਤੇ ਫਿਰ ਮਿਲਦੇ ਤੁਹਾਨੂੰ।
ਇਹ ਕਹਿੰਦਾ ਮੈਂ ਲੈ ਕੇ ਜਾਊਂਗਾ ਦੀ ਉਹ।
ਉਹ ਤਾਂ ਨਾ, ਉਹ ਤੇ ਸਾਡੇ ਕੋਲ ਤਾਂ ਬਾਹਲੀ ਪਿਆ ਗਾ ਇੱਟ ਬੱਟਾ ਜਿਹਾ ਜਿਹੜਾ, ਉਹ ਮੈਂ ਇੱਥੇ ਰੋੜੀ ਤੇ ਸੁੱਟਦਾ ਚੱਕ ਕੇ।
ਕਿਹੜਾ?
ਜਿਹਨੇ ਦੇਖੂਗੀ ਉਹ ਜਿਹੜਾ ਤੁਹਾਡੇ ਕੋਲ ਪਿਆ ਗਾ ਗੰਦ ਪਿੱਲ ਜਾ, ਤੇ ਖੇਤ ਨਾਲੇ ਨੂਲੇ ਚ ਸੁੱਟਿਆ ਲਾ ਕੇ ਪਰ
ਉਹ ਤਾਂ ਖੇਤ ਲਿਜਾਣ ਵਾਲਾ ਹੈ।
ਉਹ ਸਾਰਾ ਸੁੱਟ ਕੇ ਆਇਓ ਉਹਨੂੰ, ਉੱਥੇ ਸਫਾਈ ਹੋ ਜਾਊਗੀ।
ਛੱਡਦਾ ਹੀ ਕੋਈ ਨਾ।
ਲੋ ਜੀ, ਉੱਥੋਂ ਆਪਾਂ ਸੰਭਰਦੇ ਆਉਣਾ ਝਾੜੂ ਲਾਉਂਦੇ, ਕਿਉਂਕਿ ਉੱਤੋਂ ਉੱਤੋਂ ਹੀ ਸੰਭਰਿਆ ਜਾਊਗਾ, ਰੇਤਾ ਵਾਲਾ ਗਾ। ਜੇ ਪਤਲੀ ਪਤਲੀ ਮਿੱਟੀ ਜਿਹੀ ਉਹ ਜੰਮਣ ਵਾਲੀ, ਉਹ 'ਚ ਵੀ ਡਿੱਗ ਜਾਂਦੀ ਹੈ ਨਾ। ਵੀਹ ਦਿਨ ਹੋ ਗਏ ਮਤਲਬ ਵਿਹੜੇ 'ਚ ਮਾਂਜੀ ਨਹੀਂ ਵੱਜਿਆ ਅੱਜ, ਅੱਜ ਵੱਜਿਆ। ਆਈ ਤੇ ਹੈਗਾ ਮਾਂਜਾ ਮਾਰਨ ਨੂੰ। ਕੱਲ ਨੂੰ ਨਮਾਵਾਂਗੇ ਮੈਂ। ਅੱਜ ਮੈਂ ਆਹ ਚੱਕ ਧਰ ਜੀ ਕਰਦਾ ਮੈਂ ਸਾਡੇ ਉਦੋਂ ਵੀਹ ਦਿਨ ਹੋ ਗਏ, ਪੱਚੀ ਦਿਨ, ਮਹੀਨਾ ਹੀ ਹੋ ਗਿਆ ਨਹਾਤੀਆਂ ਨੂੰ ਵਿਚਾਰੀਆਂ ਨੂੰ। ਕੱਲ ਨੂੰ ਨਮਾਵਾਂਗੇ ਜੇ ਅੱਜ ਦਾ ਦਿਨ ਫਰਸ਼ ਦਾ ਹੋਰ ਸੁੱਕ ਜੂਗਾ, ਕਿਉਂਕਿ ਫਰਸ਼ ਉਤਰੀ ਮੰਗਣਗੀਆਂ ਫਿਰ।
ਸੀਮਿੰਟ ਤਾਂ ਲਾਹੁਣਗੀਆਂ ਪੈਰਾਂ ਨਾਲ ਉਹ।
ਹੈਂ?
ਸੀਮਿੰਟ ਤਾਂ ਲਾਹੁਣਗੀਆਂ ਪੈਰਾਂ ਨਾਲ।
ਸੁੱਕੇ ਤੋਂ ਤਾਂ ਨਹੀਂ ਲੈਂਦਾ, ਸੁੱਕੇ ਤੋਂ ਨਹੀਂ ਲੈਂਦਾ ਹੈਗਾ। ਸੁੱਕੇ ਤਾਂ ਹੁਣ ਲੋਕਾਂ ਦੇ ਵਿਹੜੇ ਟਰਾਲੀਆਂ ਟਰੂਲੀਆਂ ਲੰਘਦੀਆਂ ਹੀ ਨੇ। ਰੇੜਾ ਜਿਹਾ ਕਿੱਥੇ ਆਪਣਾ?
ਚਾਚੇ ਕੇ ਘਰੇ ਖੜਾ, ਉਹ ਵੀ ਲਿਆਉਣਾ।
ਆਹ ਸਾਰਾ ਗੰਦ ਪਿੱਲ ਜਾ ਮੈਂ ਬੱਠਲਾਂ ਨਾਲ ਰੇੜੇ 'ਚ ਪਾ ਦਾਂ, ਟਰੈਕਟਰ ਮਗਰ ਪਾ ਕੇ ਕੱਢਿਆ ਓ। ਕਿੱਦੇ ਲਾਵਾਂਗੇ ਸਬਜ਼ੀ?
ਲਾ ਦਾਂਗੇ।
ਬਸ ਤਾਂ ਹਜੇ ਦੋ ਦਿਨਾਂ ਨੂੰ ਆਊਗਾ, ਤਿੰਨ ਦਿਨਾਂ ਨੂੰ। ਉਦੋਂ ਦੇ ਸੋਨੀ ਆ ਜੂ ਹਨਾ। ਆ ਜਿਹੜਾ ਢੇਰੀਆਂ ਲੱਗ ਜਾਂਦੀਆਂ ਨੇ ਥਾਂ ਥਾਂ, ਬੁਰਾ ਵਾਲਾ ਹੋਇਆ ਪਿਆ।
ਚਲੋ ਜੀ, ਸਫਾਈਆਂ ਦਾ ਬਾਹਲਾ ਟਾਈਮ ਲੱਗੂ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਜਿਹੜਾ ਟਾਈਮ ਹੈ ਆਪਾਂ ਨੇ ਕੰਮ ਧੰਦੇ ਉਧਰੋਂ ਤਾਂ ਨਿਬੇੜ ਲਏ, ਜਾਣੀ ਕਿ ਆਪਾਂ ਗਲਾਫ ਗਲੂਫ ਧੋਵਾਂਗੇ ਅੱਜ। ਤੇ ਉਦੋਂ ਪਹਿਲਾਂ ਮੈਂ ਘਿਓ ਬਣਾ ਲਿਆ। ਘਿਓ ਬਣਾ ਕੇ ਇਹ 'ਚ ਕੜਾਹੀਆ ਟਿਕ ਜਾਂਦਾ ਹੈਗਾ, ਕੜਾਹੀਏ 'ਚ ਬਿਜਲੀ ਵਾਲੇ ਚੁੱਲ੍ਹੇ ਤੇ ਰੱਖ ਲਿਆ। ਇਹਦੀ ਇਹ ਆਰਾਮਦਾਰੀ ਹੈ, ਕੋਈ ਮਰਜ਼ੀ ਭਾਂਡਾ ਰੱਖ ਲਵੋ ਇਹ ਤੇ। ਮੈਂ ਉਰੇ ਬਹਿ ਕੇ ਧੁੱਪ 'ਚ ਘਿਓ ਕੱਢਿਆ ਸੀ, ਮੈਨੂੰ ਠੰਡ ਜਿਹੀ ਲੱਗੀ। ਤੇ ਸੁਖਮਨ ਗਈ ਹੋਈ ਹੈ ਜੀ ਨਹਾਉਣ, ਤੇ ਸੁਖਮਨ ਨਹਾਉਣ ਗਈ ਹੋਈ ਹੈਗੀ, ਤੇ ਆਪਾਂ ਬਸ ਮਧਾਣੀ ਮਧੂਣੀ ਸਾਂਭਦੇ ਆ। ਰਸੋਈ ਰਸੋਈ ਦੇਖ ਲਓ ਕਿੰਨੀ ਵਧੀਆ ਹੋ ਜਾਂਦੀ ਹੈ ਹਨਾ। ਹੁਣ ਗਾਹ ਪੈ ਗਿਆ ਸਾਡੇ ਤਾਂ ਘਰੇ, ਜਦੋਂ ਕੋਠੀ ਪਾਉਣ ਲੱਗ ਗਏ ਫਿਰ ਤਾਂ ਪਤਾ ਨਹੀਂ ਕਿੰਨਾ ਕੁ ਕੰਮ ਵਧੂ, ਕਿਉਂਕਿ ਸਾਰਾ ਟਾਟ ਹੀ ਕੰਮ ਹੋਊਗਾ। ਆਏ ਹਾਏ, ਮਧਾਣੀ ਤਾਰ ਜੇ ਆਪਾਂ ਇਕੱਠੀ ਕਰ ਲੈਣ ਟੁੱਟ ਜਾਂਦੀ ਹੈ, ਕਿਉਂਕਿ ਠੰਡ ਨਾਲ ਆਕੜ ਜਾਂਦੀ ਹੈਗੀ। ਤੇ ਲੱਸੀ ਵਾਲਾ ਪਤੀਲਾ, ਲੱਸੀ ਆਪਾਂ ਪਿਆ ਆਵਾਂਗੇ ਉੱਧਰ, ਦਹੀਂ ਨਾਲ ਖਾ ਲਈ ਸਾਰਿਆਂ ਰੋਟੀ। ਸਰਦਾਰ ਜੀ ਨੂੰ ਹੋਇਆ ਪਿਆ ਬੁਖਾਰ, ਹਾਂ ਪਏ ਨੇਗੇ ਕੰਬਲ ਲਈ ਲੋਈ ਲਈ, ਧੁੱਪ 'ਚ ਬੁਖਾਰ ਹੋ ਗਿਆ, ਥਕਾਵਟ ਜੀ ਹੋ ਗਈ ਹੁਣ। ਤੇ ਆਪਾਂ ਘਿਓ ਕਰਦੇ, ਬੀਬੀ ਰੋਟੀ ਵਾਲੇ ਭਾਂਡੇ ਮਾਂਜਦੀ ਹੈ, ਬੀਬੀ ਮਾਂਜਦੀ ਹੈ ਰੋਟੀ ਵਾਲੇ ਭਾਂਡੇ। ਤੇ ਬਸ ਘਿਓ ਨੂੰ ਤਾਂ ਟਾਈਮ ਲੱਗੂਗਾ, ਅੱਧਾ ਘੰਟਾ ਲੱਗੂਗਾ ਘਿਓ ਨੂੰ ਤਾਂ। ਤੇ ਮੈਂ ਇੱਥੇ ਲਵੇ ਉਹਨਾਂ ਚਿਰ ਚੱਕ ਚੱਕ ਧਰ ਕਰਦੀ ਹੈ,
ਉਹਨੂੰ ਉਠਾ ਦੇ ਨਹਾ ਲੂ।
ਆਪੀ ਨਹਾ ਲੂ, ਸਾਰਾ ਦਿਨ ਹੀ ਪਿਆ, ਫਿਰ ਕੱਲ ਉਹਨੂੰ ਧੋ ਦੂੰ ਕੱਪੜੇ। ਤੇ ਉਹ ਸੁਖਮਨ ਉੱਪਰ ਪੋਚਾ ਲਾਉਣ ਗਈ ਹੋਈ ਹੈਗੀ, ਤੇ ਉੱਪਰ ਚਵਾਰੇ 'ਚ ਕਹਿੰਦੀ ਮੰਮਾ ਮੈਂ ਲਾ ਆਉਣੀ ਆ ਪੋਚਾ। ਨੇ ਉਹਨੂੰ ਕਿਹਾ ਮੈਂ ਕਿਹਾ ਰਜਾਈਆਂ ਦੇ ਗਲਾਫ ਲਾ ਲਈ ਤੇ ਚੱਲ ਨੇ ਲਾਉਣ ਲਾਉਣ ਸਿੱਖ ਲੂਗੀ। ਤੋਪੇ ਤੋਪੇ ਪੱਟਣੇ ਜਾਂ ਜਿੱਪਾਂ ਖੋਲਣੀਆਂ ਨੇ, ਗਲਾਫ ਦੀ ਜਿੱਪ ਖਰਾਬ ਹੋਈ ਪਈ ਇੱਕ, ਤੋਪੇ ਪੱਟਣੇ ਨੇ। ਬਸ ਫਿਰ ਮੈਂ ਦੁਬਾਰਾ ਕੱਪੜੇ ਧੋ ਦੂੰਗੀ, ਕੱਪੜੇ ਧੋ ਕੇ ਫਿਰ ਕਰ ਲਾਂਗੇ ਆਪਣੇ ਹੋਰ ਕੰਮ, ਬਾਹਲੇ ਪਏ ਨੇ ਕਰਨ ਵਾਲੇ। ਐ ਹੁੰਦਾ ਵੀ ਅੱਜ ਦਾ ਦਿਨ ਕੰਮ ਆਇਆ, ਕੱਲ ਨੂੰ ਘੱਟ ਜੂ, ਦੂਜੇ ਦਿਨ ਉਦੋਂ ਵੀ ਵੱਧ ਜਾਣਾ ਜਾਂ ਵੱਡਾ। ਹਾਏ।
ਜਿਹੜਾ ਟਾਈਮ ਆ ਇੱਕ ਵੱਜ ਗਿਆ ਤੇ ਅਸੀਂ ਬਾਰਾਂ ਸਵਾ ਬਾਰਾਂ ਧੋ ਕੇ ਹਟੇ ਸੀ ਕੱਪੜੇ, ਬੀਬੀ ਚੀਰ ਕੇ ਹਟੀ ਆ ਹੁਣ ਦਾਲ। ਕਹਿੰਦੀ ਮੈਂ ਬਣਾ ਵੀ ਦੇਵਾਂ ਸਬਜ਼ੀ ਭਾਜੀ ਹਾਲੋਂ ਦੀ ਤੇ ਉਹਦੀ ਮੇਥਿਆਂ ਦੀ। ਤੇ ਗੁਰਮਨ ਬਣਾ ਰਹੀ ਹੈ ਪੌਪਕੌਰਨ। ਮੈਂ ਤਾਂ ਬਿੰਦ ਅੱਧਾ ਘੰਟਾ ਘੰਟਾ ਹੋ ਗਿਆ ਪਈ ਨੂੰ, ਅੱਧਾ ਪੌਣਾ ਘੰਟਾ ਦਮ ਲੈਤਾ ਤਾਂ ਹੰਬੇ ਪਿਆ। ਅਹ ਗਲਾਸ ਧੋ ਕੇ ਕੋਠਾ ਭਰਿਆ ਪਿਆ। ਪਹਿਲਾਂ ਸਾਡੀ ਸਲਾਹ ਹੈਗੀ ਵੀ ਸਾਂਭਦੀ ਏ, ਮੈਂ ਬੀਬੀ ਨੂੰ ਕਿਹਾ ਮੈਂ ਦਮ ਲੈ ਲਾਂਗੇ, ਚੱਲ ਕੱਲ ਨੂੰ ਸਾਂਭ ਲਾਂਗੇ, ਫਿਰ ਦੇਖਾਂਗੇ ਜੇ ਸਰੀਰ ਨੇ ਆਗਿਆ ਜੀ ਕਰੀ ਹਨਾ। ਹੰਬੇ ਪਿਆ, ਵੀਹ ਦਿਨ ਹੋ ਗਏ। ਤੇ ਸੋ ਗੁਰਮਨ ਬਣਾ ਲਈ ਪੌਪਕੌਰਨ, ਕਹਿੰਦੀ ਭੁੱਖ ਲੱਗੀ ਪਈ ਹੈ। ਦੇਖਾਂ ਪੁੱਤ, ਹੁਣ ਬਣਾਉਣ ਤੇ ਲੱਗੀ ਤੇ ਚੱਜ ਨਾਲ ਤਾਂ ਬਣਾ ਲੈਂਦੀ, ਸਾਰੇ ਖਾ ਲਾਂਦੇ।
ਮੈਨੂੰ ਕੀ ਪਤਾ ਸੀ ਵੀ ਸਾਰੇ
ਖਾ ਲੈਂਦੇ ਨੂੰ ਫੇਰ ਬਣਾ ਲਓ, ਸਾਰੇ ਖਾ ਲੈਣਗੇ ਪੁੱਤ। ਜੇ ਬਣਾਉਂਦੇ ਹੁੰਦੇ ਨੇ ਚੀਜ਼ ਸਾਰਿਆਂ ਵਾਸਤੇ ਬਣਾਉਂਦੇ ਹੁੰਦੇ ਨੇ। ਆਹ ਬੀਬੀ ਬਣ ਭਾਜੀ ਦੇਖ ਸਾਰਿਆਂ ਵਾਸਤੇ ਬਣਾਉਂਦੀ ਆ।
ਮੈਂ ਤਾਂ ਕੱਲੀ ਖਾਊਂ।
ਇਹ ਆਪਾਂ ਅੱਜ ਮਸਾਲਾ ਨਹੀਂ ਰਗੜਿਆ, ਬਸ ਅਸੀਂ ਤੇ ਸਾਰੇ ਖਾ ਲਾਂਗੇ ਫਿਰ।
ਆ ਤਾਂ ਵਾਧੂ ਨੇ ਹਰਜੀਤ।
ਨਹੀਂ, ਇਹ ਕਿਹੜੀ ਭੁੱਖ ਲੱਗ ਕਿ ਮੈਂ ਹੀ ਖਾ ਜੂ ਕੱਲੀ ਕੁੜੇ। ਤੇ ਬੀਬੀ ਨਾ ਅਹ ਅੱਜ ਅਸੀਂ ਮਸਾਲਾ ਨਹੀਂ ਕਰਿਆ, ਅਸੀਂ ਸੁੱਕਾ ਭੁੰਨ ਆਹ ਤੇਲ 'ਚ ਤਲ ਕੇ ਸੁੱਕਾ ਲੂਣ ਮਿਰਚ ਪਾਵਾਂਗੇ। ਕਹਿੰਦੀ ਮੈਂ ਬਣਾ ਲੈਣੀ ਸਬਜ਼ੀ, ਮੈਂ ਤਾਂ ਕਿਹਾ ਕਿ ਗੈਸ ਤੇ ਬਣਾ ਲਾਂਗੇ ਤੇ ਹੋ।
ਆ
ਲੋ ਜੀ, ਸਬਜ਼ੀ ਬਣਦੀ ਆਪਣੀ। ਸਰਦਾਰ ਜੀ ਵੀ ਤਿਆਰ ਹੁੰਦੇ ਨੇਗੇ, ਇਹਨਾਂ ਨੇ ਜਾਣਾ ਵਿਆਹ 'ਚ। ਸਾਡੇ ਤਾਂ ਵਿਆਹ ਹੀ ਨਹੀਂ ਲੋਟ ਆਉਂਦੇ ਹਜੇ। ਵਿੱਚ ਹੀ ਘਰ, ਵਿੱਚ ਹੀ ਵਿਆਹ, ਵਿੱਚ ਹੀ ਪਾਠ, ਸਾਰਾ ਕੁਝ ਇਕੱਠਾ ਹੋਈ ਜਾਂਦਾ। ਕਿੰਨਾ ਟਾਈਮ ਹੋ ਗਿਆ?
ਡੇਢ ਪੌਣੇ ਦੋ ਹੋ ਗਏ।
ਅੱਛਾ,
ਹੋਰ ਮੈਂ ਤਾਂ ਬਣਾਈ ਪੀਤੀ ਵੀ ਤੇਰੀ ਨੇ ਚਾਹ।
ਬਸ ਆਪਾਂ ਹੁਣ ਥੋੜੀ ਜਿਹੀ ਹੋਰ ਕਰ ਲੈਣੇ ਆ। ਤੁਸੀਂ ਵੀ ਪੀ ਕੇ ਜਾਓਗੇ ਚਾਹ ਵਿਆਹਾਂ ਦੇ?
ਕਿ ਵਿਆਹ ਵਾਲਿਆਂ ਦੇ ਚਾਹ ਪੀਣ ਉੱਥੇ ਪੀ ਲੈਣਗੇ।
ਉਹ ਤਾਂ ਹਜੇ ਆਨੰਦ ਲੈਣ ਗਏ ਹੋਏ ਨੇ, ਆ ਕੇ ਲੈਣਗੇ ਸਲਾਮੀ।
ਬਸ ਇੱਕ ਦਿਨ ਦੇ ਰੱਖ ਲੈ, ਫੇਰ ਖਾ ਲਈ ਤੂੰ।
ਮੰਮੀ ਤੇਲ ਲੈ ਗਈ ਬੀਬੀ।
ਇੱਧਰ ਆ ਦੇਸੀ ਘਿਓ ਪਾ ਲੈ, ਇੱਥੇ ਪਿਆ ਹੂ ਡੋਲੂ।
ਮੈਂ।
ਤੂੰ ਨਹੀਂ ਤਾਂ ਦੇਖ ਲੈ ਫਿਰ। ਬਿੰਦ ਜੀ ਕੰਮਾਂ ਟਾਈਮ ਹੋ ਜਾਂਦਾ, ਬਿੰਦ ਜੀ ਖਾਣੇ ਦਾਣੇ ਦਾ ਟਾਈਮ ਹੋ ਜਾਂਦਾ, ਬਿੰਦ ਜੀ ਸਾਰਾ ਕੁਝ ਹੋ ਜਾਂਦਾ। ਹੁਣ ਤਾਂ ਫੱਗਣ ਚੜ ਗਏ। ਪੁਰਾਣੀਆਂ ਬੁੜੀਆਂ ਨੇ ਕਹਾਵਤ ਆ ਵੀ ਫੱਗਣ ਨੂੰ ਕੀ ਜਾਣੇਗੀ, ਭਰ ਕਨਾਲਾਂ ਸਾਣੇਗੀ। ਫੱਗਣ ਦੇ ਮਹੀਨੇ ਕਹਿੰਦੇ ਨੇ ਭੁੱਖ ਜ਼ਿਆਦੇ ਲੱਗਦੀ, ਦਿਨ ਵੱਡੇ ਹੋ ਜਾਂਦੇ ਨੇ, ਭੁੱਖ ਜ਼ਿਆਦੇ ਲੱਗਣ ਲੱਗ ਜਾਂਦੀ ਹੈ।
ਗੁੜ ਵਾਲੀ ਚਾਹ। ਹਲਦੀ ਪਾ ਲਾ ਮਾੜੀ ਜੀ, ਕਲਰ ਆ ਜਾਊਗਾ। ਦਾਦੀ ਵਾਲਾ ਬਾਬਾ ਜੀ ਫੇਰ ਨਹੀਂ ਆਇਆ ਵਿਚਾਰਾ। ਖੱਟਾ ਵੀ ਨਾ ਹੋ ਗਿਆ ਹੋਵੇ ਦੁੱਧ। ਜਣ ਵਾਲੀ ਵਾਲਾ। ਆਪਾਂ ਚਾਹ ਵਾਲੇ ਭਾਂਡੇ ਮਾਂਜ ਦਿੱਤੇ ਨੇਗੇ, ਚਾਹ ਪੀ ਕੇ ਇੱਥੇ ਬਹਿ ਗਏ, ਗੱਲੀ ਲੱਗ ਗਏ। ਤੇ ਹੁਣ ਇੱਧਰਲੇ ਵਿਹੜੇ 'ਚ ਵੱਧ ਰੌਣਕ ਰਹਿੰਦੀ ਹੈ, ਨਵੇਂ ਵਿਹੜੇ 'ਚ ਰੌਣਕ ਵੱਧ ਰਹਿੰਦੀ ਹੈ, ਇੱਧਰ ਕੋਈ ਵੀ ਨਹੀਂ ਆਉਂਦਾ। ਹਜੇ ਸਾਡਾ ਆਟਾ ਸਾਂਭਣ ਵਾਲਾ ਪਿਆ, ਹੁਣ ਮਿਸ ਕਰਤਾ ਕੰਮ। ਗਲਾਫ ਕੱਲ੍ਹ ਨੂੰ ਚੜਾ ਕੇ ਰਜਾਈਆਂ ਸਾਂਭ ਦੇਵਾਂਗੇ, ਉੱਤੋਂ ਵੀ ਲਾ ਕੇ ਰਜਾਈਆਂ ਸਾਰੀਆਂ ਅੰਦਰ ਧਰ ਦਿਆਂਗੇ। ਧੁੱਪੇ ਸਿੱਟੀਆਂ ਹੋਈਆਂ ਨੇ ਕੋਠੇ ਤੇ, ਉਰੇ ਵੀ ਪਹਿਲਾਂ ਧੁੱਪ ਸੀਗੀ। ਹੁਣ ਇਹਨਾਂ ਨੂੰ ਜਵਾਕ ਪਸੰਦ ਨਹੀਂ ਕਰਦੇ ਖੱਦਰ ਦੀਆਂ ਰਜਾਈਆਂ ਨੂੰ। ਇਹ ਇਹ ਸਮਾਂ ਦੀ ਲੋਟ ਨੇ ਤੇ ਇਹ ਹੱਡਾਂ ਨੂੰ ਨਿੱਘ ਦਿੰਦੇ ਨੇਗੇ। ਆਹ ਜਿਹੜੇ ਕੰਬਲ ਕੁੰਬਲ ਲੈਂਦੇ ਆ, ਉਹ ਤਾਂ ਊਂ ਬਿਮਾਰੀ ਦਾ ਘਰ ਹੀ ਨੇ, ਪਸੰਦ ਤਾਂ ਕੰਬਲਾਂ ਨੂੰ ਕਰਦੇ ਨੇ ਜਵਾਕ। ਇਹ ਤੇ ਦਾਣਾ ਵੀ ਨੀ ਪਾਇਆ ਸਰਦਾਰ ਸਾਹਿਬ ਨੇ ਅੱਜ। ਨਹੀਂ ਉਹਦੀ ਤਾਂ ਕਚੂੰਬਰ ਕੱਢ ਰੱਖਿਆ ਗੋਹੇ ਦਾ, ਉਹ ਕੱਟੀਆਂ ਕੁੱਟੀਆਂ ਜੀਆਂ ਨੇ। ਦੇਖਾਂ ਫੀਡ ਹੈਗੀ ਹੈ ਜਾਂ ਨਾ ਹੈਗੀ ਹੋਵੇ, ਨਹੀਂ ਪਤਾ ਫੀਡ ਲਿਆਉਣੀ ਪਵੇ। ਹੂੰ ਹੈਗੀ ਹੈ। ਕੱਖ ਤਾਂ ਸਰਦਾਰ ਜੀ ਨੇ ਪਾ ਕੇ ਨਾਲ ਹੁਣ ਬੁਖਾਰ ਤੇ ਹੁਣ ਬੁਖਾਰ ਉਤਰਿਆ, ਕੱਖ ਪਾ ਲਏ। ਹੁਣ ਵਿਆਹ ਵਾਲੇ ਹਜੇ ਗਏ ਨਹੀਂ ਹੈਗੇ, ਉਹ ਵਿਆਹ ਕੇ ਨਹੀਂ ਆਏ ਹੈਗੇ ਜਿਨ੍ਹਾਂ ਨੇ ਜਾਣਾ ਸੀਗਾ। ਸਲਾਮੀ ਦੇਣ ਜਾਣਾ ਉਹਨਾਂ ਨੇ, ਜੰਨ ਨਹੀਂ ਬਾਹਰ ਲੈ ਕੇ ਗਏ, ਘਰੇ ਪਾਰਟੀ ਕਰੀ ਆ। ਲੈ ਤੈਨੂੰ ਹੀ ਬੰਨਾ ਪਹਿਲਾਂ ਬਾਹਲੇ ਕਾਲੇ ਨੇ, ਕਿੰਨੇ ਕਚੂੰਬਰ ਕੱਢਿਆ ਦੋਨਾਂ ਜਣਿਆਂ ਨੇ ਰਲ ਮਿਲ ਕੇ ਗੋਹੇ ਦਾ।
ਵਾਹਿਗੁਰੂ।
ਤੇ ਭੱਜ। ਹੁਣ ਉਹਨਾਂ ਨੂੰ ਖਾਣ ਦੇਣੇ ਕੱਖ ਉਹਨਾਂ ਕੋਲ ਲੱਗ ਗਿਆ ਨਹੀਂ। ਸਾਰਿਆਂ ਨੂੰ ਬੰਨੂ ਵਾਰੀ ਵਾਰੀ। ਇੱਥੇ ਨਾਲ ਜ਼ਿਆਦਾ ਖਾਦੇ ਨੇ ਕੱਖ। ਹਾਂ, ਤੈਨੂੰ ਵੀ ਪਾਇਆ
ਆ ਜਾ ਉਧਰ। ਹਲ ਕਿੱਲਾ ਪਟਾਊ ਜੋ ਮੈਂ ਜੀ। ਹਲ ਸਾਰੇ ਜਾਣੇ ਖੜ ਜੇ ਨਾ, ਖਾਣ ਦੇਣਾ ਕਿ ਨਾ ਤਾਂ ਤੇਰੇ ਮੂਹਰੇ ਪਾਇਆ ਤੇ ਪਿਆ ਦਾਣਾ। ਆ ਜਾ। ਕਿਹੜੀ ਨੂੰ ਪਹਿਲਾਂ ਖੋਲਾਂ, ਕਿਹੜੀ ਨੂੰ ਮਗਰੋਂ ਖੋਲਾਂ? ਤਿੰਨਾਂ ਨੇ ਤਾਂ ਮੱਛੀ ਮਚਾ ਰੱਖੀ। ਹਟ। ਤੇਰੇ ਨਾਲ ਮੈਂ ਥੋੜਾ ਬਾਹਰ ਆ ਗਈਆਂ ਸਾਰੀਆਂ। ਇਹ ਤਾਂ ਕੱਲੀ ਕੱਲੀ ਲੋਟ ਆਉਂਦੀ ਆ। ਹਟ। ਗੋਹਾ ਤਾਂ ਇੱਥੇ ਆਉਂਦਾ ਹੀ ਨਹੀਂ ਗੋਡੀਆਂ ਥੱਲੋਂ। ਕਿਵੇਂ ਕਰਿਆ ਗਾਹ ਪਾਇਆ। ਹਟ। ਤੈਨੂੰ ਕੀ ਹੁੰਦਾ ਨੀ? ਹੈਗੀਆਂ ਨੇ ਕਿਸੇ ਹੋਰ ਦੀਆਂ ਮੈਂ ਸਾਈਆਂ ਦੀਆਂ। ਖੜ। ਪਤਾ ਨਹੀਂ ਕਿਵੇਂ ਕਹਿ ਦਿੰਦੀਆਂ ਨੇ ਵੀ ਸਾਡੀ ਮੈਂ ਸੀਲ ਐਨੀ ਸੀਲ ਆ ਸਾਡੇ ਤੇ ਸਾਰੀਆਂ। ਉਹ ਕਹਿੰਦੀ ਮੈਨੂੰ ਪਹਿਲਾਂ ਖੋਲ, ਉਹ ਕਹਿੰਦੀ ਮੈਨੂੰ ਪਹਿਲਾਂ ਖੋਲ। ਹਜੇ ਕੱਲ ਨਾ ਵੀਹ ਮਿੰਟ ਸੁਨੇਹਾ ਹੈਗਾ। ਕੱਲ ਤਾਂ ਹਜੇ ਹਜੇ ਤੇ ਡੈਡੀ ਨੇ ਚਾਰ ਵੀ ਨਹੀਂ ਸੀ ਪੱਟਿਆ। ਇੱਧਰ ਕਿੱਧਰ ਨਕੌੜਾ ਚੱਕ ਲਿਆ? ਦੇਖੋ ਸਾਡੀ ਮੱਝਾਂ ਦੀ ਝੱਟ।
ਆ ਗਈ ਇੱਧਰ ਦੀ।
ਚੱਲ ਚੱਲ ਆ ਜਾ। ਪਾਣੀ ਪੀਣਾ ਬੱਠਲ ਤੇ ਮੂਹਰੇ ਫੁੱਟਾ ਟੂਟੀ ਤੇ ਆ ਜਾ। ਲੈ, ਦੁੱਧ ਪੀਣਾ ਸੌਖਾ ਕਿਤੇ? ਆਇਆ ਕਰਦੀਆਂ ਨੇ। ਆਏ।
ਚਲੋ ਜੇ ਆਪਾਂ ਬੰਨ੍ਹਦੀ ਆ, ਹਜੇ ਆਹ ਵੱਢਣ ਵਾਲੀ ਖੜੀ ਆਈ।
ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਬਸ ਸਵੇਰ ਦੇ ਇੱਥੇ ਹੀ ਬੈਠਿਆਂਗੇ ਨਵੇਂ ਘਰ 'ਚ। ਤੇ ਹੁਣ ਮੈਂ ਜਾਂਦੀ ਹਾਂ ਜੀ ਕੱਪੜੇ ਲਾਹੁਣ, ਕੰਬਲਾਂ ਦੇ ਗਲਾ, ਆਹ ਰਜਾਈਆਂ ਦੇ ਗਲਾਫ ਤੇ ਰਜਾਈਆਂ ਦੇ ਗਲਾਫ, ਰਜਾਈਆਂ ਧੁੱਪੇ ਪਈਆਂ ਨੇ, ਛਾਵੇਂ ਧਰਦੀਆਂ ਗੀ। ਆਪਾਂ ਵੀਡੀਓ the we and ਇੱਥੇ ਕਰ ਦਿਆਂਗੇ, ਅੱਧਾ ਘੰਟਾ ਆਪਾਂ ਨੂੰ ਲੱਗ ਜੂਗਾ ਰਜਾਈਆਂ ਰਜੂਈਆਂ ਧਰਨ ਤੇ। ਫਿਰ ਇੱਧਰ ਪਾਣੀ ਧਾਣੀ ਦਾ ਟਾਈਮ ਹੋਇਆ ਪਿਆਗਾ, ਪਾਣੀ ਵੀ ਪਿਆਉਣਾ ਮੱਝਾਂ ਨੂੰ ਹਨਾ। ਤੇ ਚਲੋ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।